Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਅੱਜ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰਮੁਖ ਪਿਆਰਿਓ, 10 ਰੁਪਏ ਦਾ ਜਿਹੜਾ ਨੋਟ ਹੈ ਉਹ 3 ਥਾਵਾਂ ਤੇ ਰੱਖਿਓ, ਫਿਰ ਕਿਰਪਾ ਹੁੰਦੀ ਹੈ। ਘਰ ਦੇ ਵਿੱਚ ਧਨ ਦੌਲਤ ਪੈਸੇ ਦੀ ਕਮੀ ਨਹੀਂ ਆਉਂਦੀ। ਲਿਖ ਲਿਓ, ਚਾਰ ਮਹਾਪੁਰਸ਼ਾਂ ਦੇ ਬਚਨ ਨੇ। ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਉਹ ਵਿਚਾਰਨਾ ਹੈ। ਸਾਧ ਸੰਗਤ, ਫਤਿਹ ਬੁਲਾਓ, ਪਹਿਲਾਂ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਵਾਰ 10 ਰੁਪਏ ਦੇ ਨੋਟ ਦੀ ਜਿਹੜੀ ਹੈ ਗੱਲ ਚੱਲਦੀ ਹੈ। ਕਿਸੇ ਨੂੰ ਆਪਾਂ ਮੰਗਦੇ ਵੇਖੀਏ, ਉਹ ਕਹੇਗਾ 10 ਰੁਪਏ ਦੇ ਦੇ, 20 ਰੁਪਏ ਦੇ ਦੇ। ਅਸੀਂ ਮੱਥਾ ਟੇਕਣਾ ਹੋਵੇ, ਅਸੀਂ 10 ਰੁਪਏ ਦਾ ਨੋਟ ਕੱਢਦੇ ਹਾਂ, ਜਾਂ ਫਿਰ ਭਾਨ ਪਈ ਹੁੰਦੀ ਹੈ 1-2 ਰੁਪਏ ਦੇ ਠੋਲੂ ਜਿਹੜੇ ਅਸੀਂ ਆਪਣੀ ਜੇਬ 'ਚੋਂ ਕੱਢਣੇ ਆ। ਚਲੋ ਗੱਲ ਵੱਖਰੀ ਹੈ। ਅਤੇ ਅਸੀਂ ਕਹਿੰਦੇ ਹਾਂ ਵੀ ਚਲੋ ਕਿਸੇ ਨੂੰ ਦਾਨ ਪੁੰਨ ਕਰ ਦਈਏ, 10 ਰੁਪਏ ਕਿਸੇ ਨੂੰ ਦੇ ਦਈਏ, ਜਾਂ ਆਮ ਤੌਰ 'ਤੇ ਗੱਲ ਹੁੰਦੀ ਹੈ ਵੀ ਮੈਂ ਕੰਮ ਕਰਾਂਗਾ, 10 ਰੁਪਏ ਕਮਾਵਾਂਗਾ ਹੀ, ਅਤੇ ਇੱਕ ਉਦਾਹਰਣ ਵਜੋਂ ਆਪਾਂ ਇਹ ਚੀਜ਼ ਨੂੰ ਵਰਤਦੇ ਹਾਂ। ਇਹ ਤਾਂ ਕਰਕੇ ਮੈਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰ ਰਿਹਾ। ਸਾਧ ਸੰਗਤ, ਇੱਕ ਚੀਜ਼ ਜ਼ਰੂਰ ਜਿਹੜੀ ਹੈ ਉਹ ਜ਼ਿਹਨ ਦੇ ਵਿੱਚ ਰੱਖਿਆ ਜੇ ਗੁਰਮੁਖ ਪਿਆਰਿਓ, ਕਿ ਕਈ ਵਾਰ ਜਿਹੜਾ ਹੈ ਕਿਸੇ ਖਾਸ ਚੀਜ਼ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਜੁੜ ਜਾਂਦੇ ਨੇ। ਪੈਸੇ ਜਿਹੜੇ ਨੇ, ਪੈਸੇ ਬਹੁਤ ਇੰਪੋਰਟੈਂਟਸ ਨੇ, ਚਾਹੇ 1 ਰੁਪਈਆ ਹੋਵੇ, 10 ਰੁਪਏ ਹੋਣ, 20, 50, 100, ਚਾਹੇ ਲੱਖਾਂ ਹੋਵੇ, ਕਰੋੜਾਂ ਹੋਵੇ, ਅਰਬਾਂ ਖਰਬਾਂ ਹੋਵੇ। ਅਤੇ ਸਾਧ ਸੰਗਤ, ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਪੈਸਾ ਬਹੁਤ ਇੰਪੋਰਟੈਂਸ ਰੱਖਦਾ ਹੈ, ਕਿਉਂਕਿ ਬੰਦੇ ਪੈਸੇ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦੇ ਨੇ। ਪੈਸਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਜਿਹੜੇ ਕਾਰਜ ਨੇ ਨਾ ਧਨ ਦੌਲਤ ਨਾਲ ਹੀ ਹੋਣਗੇ, ਚੱਲਣਗੇ, ਘਰ ਦਾ ਗੁਜ਼ਾਰਾ, ਖਰਚਾ, ਤਨ 'ਤੇ ਕੱਪੜਾ ਪਹਿਨਣਾ। ਅਤੇ ਹਾਲਾਂਕਿ ਪੈਸੇ ਨੂੰ ਹੀ ਸਭ ਕੁਝ ਮੰਨ ਲੈਣਾ ਹੈ, ਉੱਥੇ ਜਿਹੜੀ ਹੈ ਸਾਡੀ ਬਹੁਤ ਵੱਡੀ ਘਾਟ ਹੈ, ਉਹ ਬੇਵਕੂਫੀ ਹੈ। ਸਹੀ ਸ਼ਬਦਾਂ ਦੇ ਵਿੱਚ ਉਹ ਬੇਵਕੂਫੀ ਹੈ। ਪੈਸੇ ਨੂੰ ਹੀ ਸਭ ਕੁਝ ਮੰਨ ਲੈਣਾ, ਪੈਸੇ ਨੂੰ ਹੀ ਦੇਵਤਾ ਮੰਨ ਲੈਣਾ, ਪੈਸੇ ਦੇ ਪਿੱਛੇ ਦੌੜਨਾ, ਪੈਸੇ ਦੇ ਪਿੱਛੇ ਭੱਜਣਾ, ਉੱਥੇ ਜਿਹੜੀ ਹੈ ਸਭ ਤੋਂ ਵੱਡੀ ਸਾਡੀ ਇਹ ਡਿਗਨਿਟੀ ਵਿਗੜਦੀ ਆ। ਸਾਧ ਸੰਗਤ, 10 ਰੁਪਏ ਦਾ ਨੋਟ ਹੈ ਨਾ ਜਿਹੜਾ, ਕਈ ਵਾਰ ਮੈਂ ਵੇਖਿਆ ਲੋਕ ਚੁਰਾਹਿਆਂ ਤੇ ਮੱਥੇ ਟੇਕਦੇ ਨੇ, ਮੱਥਾ ਟੇਕ ਜਾਂਦੇ ਨੇ ਜਾਂ ਫਿਰ ਚੱਲਦੇ ਪਾਣੀ 'ਚ ਵਹਾ ਜਾਂਦੇ ਨੇ। ਹਾਲਾਂਕਿ ਗੱਲ ਕੀ ਹੈ, ਕਈ ਲੋਕ ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਜਿਹੜੇ ਨੇ ਉਹਨਾਂ ਪਖੰਡੀ ਬੂਬਨੇ ਬਾਬਿਆਂ ਕੋਲ ਜਾ ਕੇ ਤੂੰ ਪੈਸੇ ਪਾਣੀ 'ਚ ਤੈਰਦੀ, ਤੂੰ ਚੁਰਾਹੇ 'ਚ ਸਿੱਟਦੀ, ਤੂੰ ਇੰਨੇ ਰੁਪਏ ਦਾ ਨਾਲ ਆ ਸਮਾਨ ਲੈ ਕੇ ਜਿਹੜਾ ਹੈ ਤੂੰ ਮੱਥਾ ਟੇਕਦੀ, ਤੂੰ ਇੰਝ ਕਰਦੀ, ਤੂੰ ਆਹ ਕਰਦੀ, ਤੂੰ ਉਹ ਕਰਦੀ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਜਾਂਦੀਆਂ ਨੇ ਦਾਅ 'ਤੇ, ਅਤੇ ਸਾਧ ਸੰਗਤ ਉਹ ਪੈਸਾ ਜਿਹੜਾ ਉਹ ਸਾਡਾ ਸ਼ਰੇਆਮ ਬਰਬਾਦ ਹੁੰਦਾ ਹੈ। 10 ਰੁਪਏ ਦਾ ਨੋਟ, ਇਹਨਾਂ ਥਾਵਾਂ 'ਤੇ ਮੱਥਾ ਟੇਕੋ, ਕਿਹਨਾਂ 'ਤੇ ਚੁਰਾਹਿਆਂ 'ਤੇ ਮੱਥਾ ਟੇਕੋ, ਪਾਣੀ ਦੇ ਕੋਲ ਜਾ ਕੇ ਮੱਥਾ ਟੇਕੋ, ਮੰਦਰ ਦੇ ਬਾਹਰ ਜਾ ਕੇ ਮੱਥਾ ਟੇਕੋ, ਭਿਖਾਰੀ ਨੂੰ 10 ਰੁਪਏ ਦਿਓ ਜੀ, 10 ਤੋਂ ਵੱਧ ਨਹੀਂ ਦੇਣੇ, ਅਪਸ਼ਗਨ ਹੋ ਜਾਊਗਾ। ਤੁਸੀਂ ਜੇ ਦਾਨ ਵੀ ਕਰਨਾ ਤਾਂ 10 ਰੁਪਏ ਦਾ ਹੀ ਕਰਨਾ, ਅਤੇ ਤੁਸੀਂ ਜੇ ਗੁਰੂ ਘਰ ਜਾਣਾ ਅਤੇ ਮੱਥਾ ਟੇਕਣਾ 10 ਦਾ ਹੀ ਟੇਕਣਾ। ਇੱਦਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਸਾਡੇ ਲੋਕ ਪੈ ਚੁੱਕੇ ਆ। ਕਈ ਲੋਕ ਕਹਿੰਦੇ ਆ ਜੀ ਮਹਾਂਪੁਰਸ਼ਾਂ ਦੇ ਬਚਨ ਹੈ ਜੀ, ਉਹ ਪਖੰਡੀ ਲੋਕਾਂ ਨੂੰ ਮਹਾਂਪੁਰਸ਼ ਹੀ ਦੱਸੀ ਜਾਂਦੇ ਆ ਵੀ ਮਹਾਂਪੁਰਸ਼ਾਂ ਨੇ ਕਿਹਾ ਜੀ। ਸਾਧ ਸੰਗਤ, ਮਹਾਂਪੁਰਸ਼ ਉਹ ਹੁੰਦੇ ਨੇ ਜਿਹੜੇ ਨਾ ਤੇ ਮਾਇਆ ਪਿੱਛੇ ਕਿਸੇ ਨੂੰ ਭਜਾਉਂਦੇ ਨੇ ਤੇ ਨਾ ਭੱਜਦੇ ਨੇ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ ਕਹਿੰਦੇ ਇੱਕ ਵਾਰੀ ਆਪਣੇ ਸੇਵਕ ਨੂੰ ਕਹਿੰਦੇ ਨੇ ਵੀ ਚੱਲ ਭਾਈ ਚੱਲੀਏ, ਆਥਣ ਦੇ ਦਾ ਵੇਲਾ ਸੀ, ਤੇ ਕਿਉਂਕਿ ਮਹਾਂਪੁਰਖਾਂ ਦਾ ਜਿਹੜਾ ਜੀਵਨ ਸੀ ਉਹ ਗੁਰੂ ਨਾਲ ਜੁੜਿਆ ਹੋਇਆ ਸੀ, ਆਤਮ ਨਿਰਭਰ ਸੀ ਤੇ ਗੁਰੂ ਦੇ ਉੱਤੇ ਵਿਸ਼ਵਾਸ ਧਾਰਕ ਸੀ। ਕਹਿੰਦੇ ਜੇ ਮੈਂ ਭੁੱਲਦਾ ਨਹੀਂ ਤਾਂ ਅੰਮ੍ਰਿਤਸਰ ਵੱਲ ਜਿਹੜਾ ਉਹ ਜਾ ਰਹੇ ਸੀ ਤੇ ਸਾਧ ਸੰਗਤ ਕਹਿੰਦੇ ਇੱਥੋਂ ਤੁਰ ਕੇ ਸੰਗਰੂਰ ਚਲੇ ਗਏ। ਉਹ ਜਿਹੜਾ ਸੇਵਕ ਸੀ ਨਾਲ, ਜਦੋਂ ਉਹਨੂੰ ਕਿਹਾ ਵੀ ਚੱਲ ਭਾਈ ਚੱਲੀਏ, ਉਹਨੂੰ ਪਤਾ ਸੀ ਵੀ ਹੁਣ ਬਾਬਾ ਜੀ ਚੱਲੇ ਨੇ ਦੂਰ, ਵੀ ਸ਼ਾਇਦ ਹੀ ਹੁਣ ਜਿਹੜਾ ਮੁੜ ਕੇ ਆਉਣ ਛੇਤੀ, ਤੇ ਉਹਨੇ ਸੋਚਿਆ ਵੀ ਕੋਈ ਨਾ ਮਾਇਆ ਵਾਲੀ ਜਿਹੜੀ ਥੈਲੀ ਆ ਮੈਂ ਨਾਲ ਲੈ ਲਾਂ। ਕਹਿੰਦੇ ਨਾਲ ਚੱਕ ਲਈ ਥੈਲੀ, ਚੱਲ ਪਏ, ਸੰਗਰੂਰ ਜਾ ਗਏ, ਸੰਗਰੂਰ ਤੋਂ ਟ੍ਰੇਨ ਬਹਿ ਗਏ ਤੇ ਚਲੇ ਜਾ ਰਹੇ ਨੇ। ਕਹਿੰਦੇ ਵੀ ਜਦੋਂ ਥੋੜ੍ਹਾ ਜਿਹਾ ਸਮਾਂ ਬਤੀਤ ਹੋਇਆ, ਥੋੜ੍ਹੀ ਜਿਹੀ ਕਹਿੰਦੇ ਸਰੀਰ ਦੀ ਹਲਚਲ ਜਿਹੀ ਹੋਈ ਤੇ ਸੇਵਕ ਜਿਹੜਾ ਨਾਲ ਸੀ ਤੇ ਉਹਦੇ ਗੀਝੇ ਦੇ ਵਿੱਚੋਂ ਨਾ ਜਿਹੜੀ ਮੋਹਰਾਂ ਵਾਲੀ ਥੈਲੀ ਸੀ, ਭਾਵ ਪੈਸਿਆਂ ਵਾਲੀ ਥੈਲੀ ਸੀ, ਉਹ ਖੜਕ ਪਈ। ਕਹਿੰਦੇ ਬਾਬਾ ਜੀ ਪੁੱਛਦੇ ਆ ਭਾਈ ਆਹ ਕੀ? ਕਹਿੰਦੇ ਬਾਬਾ ਜੀ ਮੈਂ ਸੋਚਿਆ ਮਹਾਂਪੁਰਖੋ ਵੀ ਦੂਰ ਚੱਲੇ ਆ, ਸ਼ਾਇਦ ਹੀ ਮੋੜਾ ਜਿਹੜਾ ਹੁਣ ਦੇਰ ਬਾਅਦ ਪਏਗਾ, ਤੇ ਮੈਂ ਥੋੜ੍ਹੀ ਜਿਹੀ ਜਿਹੜੀ ਮਾਇਆ ਉਹ ਨਾਲ ਚੁੱਕ ਲਈ। ਉਹ ਕਹਿੰਦੇ ਜਾ ਉਹ ਭਲਿਆ, ਮਾਇਆ ਨੂੰ ਪਿੱਛੇ ਛੱਡ ਕੇ ਆਇਆ ਤੇ ਮਾਇਆ ਨੂੰ ਫੇਰ ਤੂੰ ਨਾਲ ਚੱਕ ਲਿਆਇਆ। ਕਹਿੰਦੇ ਨਹੀਂ ਨਹੀਂ, ਇਹ ਤੋਂ ਤਾਂ ਆਪਾਂ ਦੂਰ ਆਏ ਹਾਂ, ਜਾਂ ਵਗਾ ਕੇ ਮਾਰ, ਸੁੱਟ ਦੇ ਇਹਨੂੰ। ਚੱਲਦੀ ਟ੍ਰੇਨ ਦੇ ਵਿੱਚੋਂ ਭਰੀ ਹੋਈ ਥੈਲੀ ਜਿਹੜੀ ਆ ਸੁੱਟਵਾ ਦਿੱਤੀ, ਸੁੱਟ ਦੇ ਕਹਿੰਦੇ।
ਇਹ ਹੁੰਦਾ ਹੈ ਤਿਆਗ। ਪਟਿਆਲੇ ਵਾਲਾ ਰਾਜਾ ਜਿਹੜਾ ਹੈ ਉਹ ਮਹਾਂਪੁਰਖਾਂ ਨੂੰ ਮੱਥਾ ਟੇਕਦਾ ਆ ਕੇ, ਤੇ ਮਹਾਂਪੁਰਖ ਉਹਨੂੰ ਪਰੇ ਕਰ ਦਿੰਦੇ ਨੇ ਥੈਲੀ ਨੂੰ। ਉਹ ਕਹਿੰਦਾ ਮਹਾਰਾਜ ਲੈ ਲਓ, ਲੈ ਲਓ, ਮੇਰੇ ਵਰਗਾ ਕੋਈ ਦਾਨੀ ਨਹੀਂ ਮਿਲਣਾ। ਤੇ ਮਹਾਂਪੁਰਖਾਂ ਨੇ ਉਹ ਥੈਲੀ ਨੂੰ ਵਗਾ ਕੇ ਪਾਸੇ ਕਰ ਦਿੱਤਾ, ਕਹਿੰਦੇ ਜਾ ਫਿਰ ਸਾਡੇ ਵਰਗਾ ਤਿਆਗੀ ਵੀ ਨਹੀਂ ਮਿਲਣਾ। ਗੁਰਮੁਖ ਪਿਆਰਿਓ, ਇੱਕ ਭਾਵ ਨੇ ਉਹਦਾ ਹੰਕਾਰ ਵੀ ਤੋੜਿਆ। ਸਾਧ ਸੰਗਤ, ਇਹੋ ਜਿਹੇ ਹੁੰਦੇ ਨੇ ਮਹਾਂਪੁਰਖ ਜਿਹੜੇ ਮਾਇਆ ਪਿੱਛੇ ਨਾ ਭੱਜਦੇ ਨੇ ਤੇ ਨਾ ਉਹ ਕਿਸੇ ਨੂੰ ਭਜਾਉਂਦੇ ਨੇ, ਉਹ ਤਾਂ ਅਕਾਲ ਪੁਰਖ ਦੇ ਨਾਲ ਜੋੜਦੇ ਨੇ। ਭਾਈ ਗੁਰਬਾਣੀ ਪੜ੍ਹੋ, ਅੰਮ੍ਰਿਤ ਛਕੋ, ਸਿੰਘ ਸਜੋ, ਜ਼ੁਲਮ ਦਾ ਵਿਰੋਧ ਜਿਹੜਾ ਹੈ ਉਹ ਕਰੋ। ਜ਼ੁਲਮ ਹੁੰਦਾ ਦੇਖੋ ਨਾ ਕਿਸੇ ਤੇ, ਆਪਣੇ ਤੇ ਕਦੇ ਵੀ ਸਹੋ ਨਾ, ਕਿਸੇ ਤੇ ਕਰੋ ਨਾ, ਕਿਸੇ ਨੂੰ ਕਰਨ ਦਿਓ ਨਾ। ਇੱਦਾਂ ਦੀ ਜ਼ਿੰਦਗੀ, ਇਨਸਾਨੀਅਤ ਭਰੀ ਜ਼ਿੰਦਗੀ ਉਹ ਤਾਂ ਜਿਉਣ ਦਾ ਉਪਦੇਸ਼ ਦਿੰਦੇ ਨੇ, ਜੋ ਅਕਾਲ ਪੁਰਖ ਵੱਲੋਂ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਆ। ਸਾਧ ਸੰਗਤ, ਸਾਡੇ ਲੋਕ ਫਿਰ ਵੀ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਉਹਨਾਂ ਬਾਬਿਆਂ ਦੇ ਮਗਰ ਲੱਗ ਕੇ ਪੈਸੇ ਬਰਬਾਦ ਕਰੀ ਜਾ ਰਹੇ ਨੇ। ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਕਹਿੰਦਾ ਤੂੰ 10 ਦਾ ਨੋਟ ਹੀ ਮੱਥਾ ਟੇਕਿਆ ਕਰ, 10 ਦੇ ਨੋਟ ਨੂੰ ਇੰਪੋਰਟੈਂਸ ਦੇ, ਕਿਰਪਾ ਇੱਥੇ ਹੀ ਰੁਕੀ ਹੋਈ ਆ। ਤੁਸੀਂ ਵੇਖਿਆ ਨਾ ਉਹ ਬਾਬਾ ਜਿਹੜਾ ਕਿਰਪਾ ਰੁਕੀ ਹੋਈ ਚਲਾਉਂਦਾ, ਲੋਕ ਉਹਦੇ ਕੋਲ ਜਾਂਦੇ ਨੇ, ਉਹ ਕਹਿੰਦਾ ਗੋਲ ਗੱਪੇ ਕਿਹੜੇ ਖਾਂਦੇ ਹੋ? ਕੋਈ ਕਹਿੰਦਾ ਜੀ ਆਹ, ਕਹਿੰਦਾ ਇਹ ਨਾ ਖਾਇਆ ਕਰੋ, ਆਹ ਖਾਇਆ ਕਰੋ। ਉਹ ਖਾਣ ਪੀਣ ਤੋਂ ਹੀ ਕਿਰਪਾ ਚਲਾਈ ਜਾਂਦਾ। ਬੜੀ ਹੈਰਾਨਗੀ ਦੀ ਗੱਲ ਹੈ। ਉਹਨੂੰ ਮਿਲਣ ਦੀ ਟਿਕਟ ਜਿਹੜੀ ਹੈ 3-3,500 ਰੁਪਈਆ ਟਿਕਟ ਹੈ ਜਿਹੜੀ। ਸਾਧ ਸੰਗਤ, ਜਿਹੜੇ ਬਾਬੇ ਨੂੰ ਮਿਲਣ ਦੀ ਟਿਕਟ ਹੈ, ਤੇ ਉਹ ਬੰਦਾ ਤੁਹਾਡੇ ਤੇ ਕਿਰਪਾ ਕਿਵੇਂ ਕਰ ਸਕਦਾ ਹੈ? ਜੇ ਐਡਾ ਹੀ ਲੋਕਾਂ ਨੂੰ ਸ਼ੌਂਕ ਹੈ ਉਹਨੂੰ ਕਿਰਪਾ ਤੋਰਨ ਦਾ ਲੋਕਾਂ ਦੀ, ਤੇ ਸ਼ਰੇਆਮ ਲੋਕਾਂ 'ਚ ਵਿਚਰੇ, ਫ੍ਰੀ ਵਿਚਰੇ, ਲੋਕਾਂ ਦਾ ਭਲਾ ਕਰਨ ਵਾਲੀ ਜੇ ਸਥਿਤੀ ਹੈ ਮਨ ਦੇ ਵਿੱਚ। ਸੋ ਸਾਧ ਸੰਗਤ, ਕੋਈ ਇੱਦਾਂ ਦੀ ਭਾਵਨਾ ਨਹੀਂ ਹੈਗੀ। ਹਾਲਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵੈਸੇ ਹੀ ਪ੍ਰਚਲਿਤ ਹੋ ਜਾਂਦੀਆਂ ਨੇ, ਤੇ ਆਪਾਂ ਵੀ ਕਈ ਵਾਰ ਇਹਨਾਂ ਚੀਜ਼ਾਂ ਨੂੰ ਲੈ ਕੇ ਮਨ ਦੇ ਵਿੱਚ ਵਹਿਮ ਪਾਲ ਲੈਂਦੇ ਹਾਂ। ਤੇ ਸਾਧ ਸੰਗਤ, 10 ਦਾ ਨੋਟ ਠੀਕ ਹੈ, ਪੈਸਾ ਜ਼ਰੂਰੀ ਹੈ, ਪਰ ਉਹਦੀ ਬਰਬਾਦੀ ਕਰਨੀ ਇੱਦਾਂ ਕਦੇ ਕਿਤੇ ਕਦੇ ਕਿਤੇ ਕਿਸੇ ਭਿਖਾਰੀ ਨੂੰ ਦੇਣ ਦੀ ਬਜਾਏ ਉਹਨੂੰ ਪ੍ਰਸ਼ਾਦਾ ਛਕਾ ਦਿਓ, ਰੋਟੀ ਖਵਾ ਦਿਓ। ਗੁਰੂ ਘਰ ਆਉਣਾ ਵੀ 10 ਦਾ ਹੀ ਮੱਥਾ ਟੇਕਣਾ, ਫਲਾਨੇ ਨੇ ਕਿਹਾ, ਨਹੀਂ ਨਹੀਂ ਪਿਆਰਿਓ, ਤੁਸੀਂ 10 ਵੀ ਨਹੀਂ ਹੈਗੇ ਤਾਂ ਮੱਥਾ ਟੇਕੋ। ਹਾਲਾਂਕਿ ਜੇ ਸਾਡੇ ਕੋਲੇ ਹੈਗਾ, ਸਤਿਗੁਰੂ ਨੇ ਸਭ ਕੁਝ ਦਿੱਤਾ ਹੋਇਆ, ਤੇ ਵੱਧ ਦਾ ਮੱਥਾ ਟੇਕੋ। ਸਮਾਂ ਆਖੇ ਸਤਿਗੁਰੂ ਇਹ ਵੀ ਤੇਰੇ ਹੀ ਦਿੱਤਾ ਹੋਇਆ, ਪਰ ਮੈਨੂੰ ਵਹਿਮਾਂ ਭਰਮਾਂ ਤੋਂ ਬਚਾਈ। ਇਹ ਆ ਕੇ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰੀ, ਦੋਏ ਕਰ ਜੋਰ ਕਰੂੰ ਅਰਦਾਸ, ਕਿਸ ਆ ਦੋਏ ਕਰ ਜੋਰ ਕਰੂੰ ਅਰਦਾਸ।